ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਹਿਆਰ ਸਿੰਘ ਜੀ ਸਤਖੰਡ ਵਾਸੀ ਬਾਬਾ ਲਖਨ ਸਿੰਘ ਸਤਖੰਡ ਜੀ ਜਹੇਦਾਰ ਬਾਬਾ ਸਤਨਾਮ ਸਿੰਘ ਜੀ ਬਾਬਾ ਕਿਰਪਾਲ ਸਿੰਘ ਜੀ ਬਾਬਾ ਜਗੀਰ ਸਿੰਘ ਜੀ ਸਾਰੇ ਗੁਰੂ ਕੇ ਬਾਗ ਦੀ ਜਹੇਬੰਦੀ ਸਾਰੀ ਬੰਦ ਦੇ ਉਤੇ ਸੇਵਾ ਬਾਬਾ ਜੀ ਨੇ ਲਾਈ ਪਰਸੋਂ ਦੀ ਬੰਨ ਬੰਨਣ ਆਇਆ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਭਰ ਕੇ ਤੋੜੇ ਭਰ ਭਰ ਕੇ ਲੈ ਆਉਣ ਇੱਥੇ ਤੋੜੇ ਜਿਹੜੀ ਮਿੱਟੀ ਲਿਉਂਦੇ ਫਿਰ ਦੋੜੇ ਤੋਰੇ ਭਰਨੇ ਵੀਂਦੇ ਆ ਸਾਰੀ ਸੰਗਤ ਨੂੰ ਬੇਨਤੀ ਵੱਧ ਤੋਂ ਵੱਧ ਨੌਜਵਾਨ ਵੀਰ ਸੇਵਾਦਾਰ ਦਿਨ ਰਾਤ ਸੇਵਾ ਚੱਲਣੀ ਆ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਦੀ ਕਿਰਪਾਲਤਾ ਕਾ ਇਹ 1.5 ਕਿੱਲੇ ਦਾ ਜੀ 1.5 ਕਿੱਲੇ ਦਾ ਪੂਰਾ ਭਾਰ ਦੀ ਲੱਗੀ ਸੇਵਾ ਇਹ ਪਰਸੋਂ ਦੀ ਜੀ ਕਿੰਨਾ ਕੁ ਮੈਦੇ ਹਸਯੋਗ ਸੰਗਤਾਂ ਨੂੰ ਸੰਗਤਾਂ ਬਹੁਤ ਜਿਆਦੀਆਂ ਬਹੁਤ ਜਿਆਦਾ ਸੰਗਤ ਦੇਣ ਦੀ ਸਾਥ ਸੰਗਤਾਂ ਦੇ ਨਾਲ ਹੀ ਇਹ ਵੱਜਣਾ ਸੰਗਤਾਂ ਵੱਧ ਤੋਂ ਵੱਧ ਪਹੁੰਚੇ ਨੌਜਵਾਨਾਂ ਘੜੀ ਇਹੋ ਪੀ ਲਿਆ ਬਾਬਾ ਜੀ ਗੱਫੇ ਪਾਣੀ ਸਭ ਕੁਝ ਬਹੁਤ ਵਰਤਾਲਿਆ ਹੈ ਤੋੜੇ ਮਿੱਟੀ ਦੇ ਭਰ-ਭਰ ਕੇ ਬਾਂਦੇ ਲਿਆਓ ਦੋ ਗਿੱਲਿਆ ਨਾ ਬਾਂਨਿਆ ਮੁੰਡਿਆਂ ਦੇ ਸੰਜੋਗ ਨਾਲ ਨੌਜਵਾਨਾਂ ਨੇ ਨਾ ਵੱਜਣਾ ਹੱਥ ਜੋੜ ਕੇ ਬੇਨਤੀ ਆ ਟਰਾਲੇ ਭਰੋ ਤੋੜਿਆ ਰੇ ਵਾਤੋ ਵਾਦ ਇੱਥੇ ਲੈ ਗਿਆ ਉਹ ਵੇਖੋ ਵੱਜਦੇ ਨੇ ਆ ਸਿਹਦਾਨੀ ਹੁੰਦੀ ਕਿਰਪਾ ਖਿੱਚ ਕੇ ਰੱਖੋ ਕੰਮ ਭਰਾ ਮੇਰੇ ਸਾਰੇ ਨੌਜਵਾਨ